ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀ ਜੀ ਅਸੀਂ ਪਹਿਲਾਂ ਸਾਫ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਹਜਾ ਪਰਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡਾ ਤਾਂ ਖਰਚਾ ਵੀ ਨੁਮੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਆ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਾਂਗੇ ਸਹੀ ਸਾਫ਼ ਸੁਥਰੀ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆ ਸ਼ੁਰੂ ਕਰਤੀ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਹਜਾ ਪਰਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣੀ ਸਾਡਾ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੇ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਮੋٹے ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਫੋਨ ਲੱਗ ਜਾਗੇ ਸਹੀ ਸਾਫ਼-ਸੁਤਰੀ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਆਇਆ ਪਰਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਾਂਗੇ ਸਹੀ ਸਾਫ਼-ਸੁਤਰੀਆਂ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਵਾਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕੇ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਇਹ ਆ ਪੜਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਹੀ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਤੁਹਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੇ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਾਂਗੇ ਸਹੀ ਸਾਫ਼-ਸੁਤਰੀਆਂ ਤੇ ਹੁਣ ਅਸੀਂ ਤੁਹਾਡੇ ਤੋਂ ਗਰਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆ ਸ਼ੁਰੂ ਕਰਤੀ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਆ ਜਾ ਪੜਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਤੁਹਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੇ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਂਗੇ ਸਹੀ ਸਾਫ਼-ਸੁਤਰੀਆਂ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਆ ਜਾ ਪਰਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਤੁਹਾਨੂੰ ਪਤਾ ਹੀ ਆਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਆ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਾਂਗੇ ਸਹੀ ਸਾਫ਼ ਸੁਥਰੀ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀ ਜੀ ਅਸੀਂ ਪਹਿਲਾਂ ਸਾਫ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਹਜਾ ਪਰਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡਾ ਤਾਂ ਖਰਚਾ ਵੀ ਨੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਆ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ ਬਹੁਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਾਂਗੇ ਸਹੀ ਸਾਫ਼ ਸੁਥਰੀਆਂ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆ ਸ਼ੁਰੂ ਕਰਤੀ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਹਜਾ ਪਰਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡਾ ਤਾਂ ਖਰਚਾ ਵੀ ਨੁਮੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਮੋٹے ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਫੋਨ ਲੱਗ ਜਾਗੇ ਸਹੀ ਸਾਫ਼-ਸੁਤਰੀ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਕਿਉਂਕਿ ਅਸੀਂ ਅਪਡੇਟ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਆਇਆ ਪੜਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਂਗੇ ਸਹੀ ਸਾਫ਼-ਸੁਤਰੀਆਂ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਵਾਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਹਜਾ ਪੜਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਤੁਹਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਂਗੇ ਸਹੀ ਸਾਫ਼-ਸੁਤਰੀਆਂ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮaaf ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਉਹ ਤੋਂ ਤੇ ਬਾਬਾ ਜੀ ਤੋਂ